ਤਜਿੰਦਰ ਸਿੰਘ ਰਿੰਪੀ ਨੂੰ ਮਾਰਕੀਟ ਕਮੇਟੀ ਭੁਲੱਥ ਦੇ ਚੇਅਰਮੈਨ ਨਿਯੁਕਤ ਕਰਨ ਤੇ ਜਸਪ੍ਰੀਤ ਗੁਰਾਇਆ ਨੇ ਦਿੱਤੀ ਵਧਾਈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਜਾਰੀ ਕੀਤੀ ਗਈ ਮਾਰਕੀਟ ਕਮੇਟੀਆਂ ਦੀ ਸੂਚੀ ਵਿੱਚ ਕਪੂਰਥਲਾ ਜ਼ਿਲ੍ਹੇ ਤੋਂ ਹਲਕਾ ਭੁਲੱਥ ਦੇ ਪਿੰਡ ਨੰਗਲ ਲੁਬਾਣਾ ਦੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਤਜਿੰਦਰ ਸਿੰਘ ਰਿੰਪੀ ਨੂੰ ਮਾਰਕੀਟ ਕਮੇਟੀ ਭੁਲੱਥ ਦੇ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਇਸ ਦੌਰਾਨ ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਜਨਰਲ ਸਕੱਤਰ ਜਸਪ੍ਰੀਤ ਸਿੰਘ ਗੁਰਾਇਆ ਆਪਣੀ ਟੀਮ ਸਣੇ ਅੱਜ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਅਤੇ ਰਿੰਪੀ ਨੂੰ ਵਧਾਈ ਦਿੰਦਿਆਂ ਉਹਦਾ ਮਾਨ ਸਨਮਾਨ ਕੀਤਾ। ਇਸ ਮੌਕੇ ਨਵ ਨਿਯੁਕਤ ਚੇਅਰਮੈਨ ਰਿੰਪੀ ਨੇ ਮਾਰਕੀਟ ਕਮੇਟੀ ਭੁਲੱਥ ਦੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਪਾਰਟੀ ਵੱਲੋਂ ਸੌਂਪੀ ਇਸ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਨਿਭਾਉਣਗੇ। ਇਸ ਮੌਕੇ ਉਹਨਾਂ ਦੇ ਨਾਲ ਐਕਸ ਸਰਵਿਸਮੈਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੋਹਨ ਸਿੰਘ ਡਾਲਾ, ਅਵਤਾਰ ਸਿੰਘ ਦਾਊਦਪੁਰ, ਮਨਦੀਪ ਸਿੰਘ ਕੰਡਾ ਅਤੇ ਹੋਰ ਸ਼ਖਸੀਅਤਾਂ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਨਵੇਂ ਚੁਣੇ ਚੇਅਰਮੈਨ ਤਜਿੰਦਰ ਰਿੰਪੀ, ਜਸਪ੍ਰੀਤ ਸਿੰਘ ਗੁਰਾਇਆ ਨੇ ਆਖਿਆ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬਹੁਤ ਹੀ ਪਿਆਰਾ ਵੀਰ ਤਜਿੰਦਰ ਸਿੰਘ ਰਿੰਪੀ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਬਲਾਕ ਪ੍ਰਧਾਨ, ਟ੍ਰੇਡ ਵਿੰਗ ਦਾ ਸਟੇਟ ਸੈਕਟਰੀ ਵੀ ਰਹਿ ਚੁੱਕੇ ਹਨ ਤੇ ਹੁਣ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇਹਨਾਂ ਨੂੰ ਕੱਲ੍ਹ ਮਾਰਕੀਟ ਕਮੇਟੀ ਭੁਲੱਥ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਇਲਾਕੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ। ਅੱਜ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਅਸੀਂ ਇਹਨਾਂ ਦੇ ਘਰ ਆਏ ਹਾਂ ਤੇ ਆਪਣੇ ਵੀਰ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਮੈਂ ਧੰਨਵਾਦ ਕਰਨਾ ਚਾਹਾਂਗਾ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ ਤੇ ਸਮੂਹ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਵੀਰ ਤੇ ਇੰਨਾ ਭਰੋਸਾ ਜਤਾਇਆ ਤੇ ਅਸੀਂ ਵਾਅਦਾ ਕਰਦੇ ਹਾਂ ਹਲਕਾ ਭੁਲੱਥ ਦੇ ਸਮੂਹ ਵੋਟਰਾਂ ਨਾਲ ਕਿ ਇਹਨਾਂ ਨੂੰ ਜੋ ਨਿਯੁਕਤੀ ਦਿੱਤੀ ਹੈ, ਉਹ ਆਪਣੀ ਮਿਹਨਤ ਨਾਲ, ਤਨਦੇਹੀ ਨਾਲ ਆਪਣੀਆਂ ਸੇਵਾਵਾਂ ਨੂੰ ਨਿਭਾਉਣਗੇ।
ਭਾਈ, ਆਮ ਆਦਮੀ ਪਾਰਟੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? 3 ਸਾਲ ਸਰਕਾਰ ਰਹੀ ਔਰ ਕਿਸ ਤਰ੍ਹਾਂ ਦਾ ਰਵੱਈਆ, ਕਾਰਗੁਜ਼ਾਰੀ ਨਜ਼ਰ ਆਈ?
ਸਰਕਾਰ ਪਿਛਲੇ 3 ਸਾਲ ਤੋਂ ਬਹੁਤ ਵਧੀਆ ਤਰੀਕੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਭਾਵੇਂ ਆਪਾਂ ਗੱਲ ਕਰੀਏ ਸਿਹਤ ਦੀ ਸਹੂਲਤਾਂ ਦੀ ਤੇ ਭਾਵੇਂ ਗੱਲ ਕਰੀਏ ਖੇਡਾਂ ਦੀ। ਤੁਸੀਂ ਪਿਛਲੇ 3 ਸਾਲ ਤੋਂ ਵੇਖ ਰਹੇ ਹਾਂ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਖੇਡਾਂ ਵਤਨ ਪੰਜਾਬ ਦੀਆਂ ਜੋ ਸੀਜ਼ਨ ਸ਼ੁਰੂ ਕੀਤਾ ਗਿਆ ਸੀ, ਉਸ ਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਤੇ ਨੌਜਵਾਨ ਇੱਕ ਸਿੱਧੇ ਰਾਹ ਤੇ ਲੱਗੇ।
ਨਸ਼ੇ ਤੇ ਬੇਰੁਜ਼ਗਾਰੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਸਰਕਾਰ ਵੱਲੋਂ ਉਪਰਾਲੇ ਕਿਸ ਤਰ੍ਹਾਂ ਕੀਤੇ ਜਾ ਰਹੇ, ਲੋਕਾਂ 'ਚ ਕੀ ਰਵੱਈਆ ਨਜ਼ਰ ਆਇਆ?
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਤੇ ਰੋਕਥਾਮ ਲਈ ਅਨੇਕਾਂ ਕਦਮ ਚੁੱਕੇ ਜਾ ਰਹੇ ਹਨ। ਜਿਵੇਂ ਤੁਸੀਂ ਵੇਖਿਆ ਹੋਵੇਗਾ ਕਿ ਅੱਗੇ ਨਾਲੋਂ ਬਹੁਤ ਜ਼ਿਆਦਾ ਠੱਲ੍ਹ ਪਈ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਬਹੁਤ ਜ਼ਿਆਦਾ ਸਖਤੀ ਨਾਲ ਇਸ ਨੂੰ ਨਿਬੇੜਿਆ ਜਾਵੇਗਾ ਤੇ ਨੌਜਵਾਨਾਂ ਨੂੰ ਇਸ ਚੁੰਗਲ 'ਚੋਂ ਕੱਢਿਆ ਜਾਵੇਗਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਪ੍ਰਤੀ?
ਸ਼ਾਮਲ ਹੈ?
ਮੈਂ ਤਾਂ ਇੱਕ ਪਲੇਅਰ ਹੋਣ ਦੇ ਨਾਤੇ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਮਾੜੇ ਅਨਸਰਾਂ ਤੋਂ ਬਚੋ। ਜੋ ਵੀ ਤੁਹਾਨੂੰ ਇਸ ਲਤ 'ਤੇ ਲਾਉਂਦੇ ਹਨ, ਉਹਨਾਂ ਤੋਂ ਬਹੁਤ ਦੂਰੀ ਬਣਾ ਕੇ ਰੱਖੋ। ਵੱਧ ਤੋਂ ਵੱਧ ਸਪੋਰਟਸ ਨਾਲ ਜੁੜੋ, ਖੇਡ ਮੈਦਾਨਾਂ 'ਚ ਜਾਇਆ ਕਰੋ, ਜਿੰਮਾਂ 'ਚ ਜਾਇਆ ਕਰੋ, ਤਾਂ ਜੋ ਤੁਸੀਂ ਇੱਕ ਚੰਗੇ ਰਾਹ 'ਤੇ ਜਾ ਸਕੋ।
ਧੰਨਵਾਦ ਕਰਦੇ ਪਾਰਟੀ ਦਾ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਅੱਜ ਮਾਰਕੀਟ ਕਮੇਟੀ ਭੁਲੱਥ ਦੇ ਚੇਅਰਮੈਨ ਨਿਯੁਕਤ ਕੀਤਾ ਜਾ ਰਿਹਾ ਔਰ ਮਾਨ ਦਾ ਮਾਨ ਸਨਮਾਨ ਦਿੱਤਾ, ਕੀ ਕਹਿਣਾ ਚਾਹੋਗੇ?
ਮੈਂ ਆਪਣੀ ਹਾਈ ਕਮਾਂਡ, ਮੇਰਾ ਨਾਮ ਤਜਿੰਦਰ ਸਿੰਘ ਰੈਂਪੀ, ਜੋ ਮਾਰਕੀਟ ਕਮੇਟੀ ਦਾ ਚੇਅਰਮੈਨ, ਸਾਡੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ, ਉਹਨਾਂ ਨੇ ਮਿਹਨਤਾਂ ਨੂੰ ਬੂਰ ਲਾਇਆ ਵਾ, ਤੇ ਇਹੀ ਪਾਰਟੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਬਾਕੀ ਆਪਣੇ ਜਿਹੜੇ ਵਲੰਟੀਅਰ ਆ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ, ਨਾਲ ਹੋ ਕੇ ਮੇਰੇ ਕੰਮ ਕੀਤਾ, ਤੇ ਮੈਂ ਉਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਕ ਨਿਮਾਣੇ ਜਿਹੇ ਬੰਦੇ ਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਕਿ ਮੈਂ ਬਹੁਤ ਹੇਠਲੇ ਪੱਧਰ ਤੇ, ਆਪਾਂ ਜ਼ਮੀਨੀ ਪੱਧਰ ਤੇ, ਆਪਾਂ ਬਹੁਤ ਨਾਰਮਲ ਘਰ ਤੋਂ ਹੈਗੇ ਹਾਂ ਅਸੀਂ, ਤੇ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਕਿ ਛੋਟੇ ਜਿਹੇ।
ਕਿਵੇਂ ਦੇਖਦੇ ਹੋ ਸਰਕਾਰ ਦੀਆਂ ਪ੍ਰਾਪਤੀਆਂ ਲੈ ਕੇ, ਕੀ ਮੈਸੇਜ ਦਿੱਤਾ ਜੀ ਹੁਣ ਤੱਕ 3.5 ਸਾਲ ਸਰਕਾਰ ਰਹੀ?
ਸਰਕਾਰ ਨੇ ਸਾਡੀ ਨੇ ਬਹੁਤ ਵਧੀਆ ਵਧੀਆ ਕੰਮ ਕੀਤੇ ਹੋਏ ਨੇ, ਜਿਸ ਤਰ੍ਹਾਂ ਕਿ ਬਿਜਲੀ ਆਪਾਂ ਨੇ ਫ੍ਰੀ ਕਰ ਦਿੱਤੀ ਹੈ ਘਰ ਘਰ, ਜਿਹਨਾਂ 90% ਜਿਹੜੇ ਲੋਕਾਂ ਦੇ ਬਿੱਲ ਹੀ ਨਹੀਂ ਆਉਂਦੇ ਹੈਗੇ ਆ। ਘਰ ਘਰ ਜਿਹੜਾ ਰਾਸ਼ਨ ਹੈ, ਬਹੁਤ ਵਧੀਆ ਉਹਨਾਂ ਨੇ ਸਾਫ਼ ਸੁਥਰਾ ਪਹੁੰਚਾਉਣ ਦਾ ਕੋਸ਼ਿਸ਼ ਕੀਤੀ ਆਪਾਂ ਔਰ
ਮਾਰਕੀਟ ਕਮੇਟੀ ਵਿੱਚ ਕਿਸਾਨਾਂ ਦੀਆਂ ਮੁਸ਼ਕਲਾਂ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਕਿਸਾਨਾਂ ਦੀਆਂ ਸਭ ਤੋਂ ਵੱਡੀਆਂ ਮਾਰਕੀਟ ਕਮੇਟੀ ਮੁਸ਼ਕਲਾਂ ਹੁੰਦੀਆਂ, ਔਰ ਉਸ ਤੇ ਤੁਸੀਂ ਕੀ ਅੱਜ ਭਰੋਸਾ ਦੇਣਾ ਚਾਹੁੰਦੇ ਬਤੌਰ ਚੇਅਰਮੈਨ ਹੋਣ ਦੇ ਨਾਤੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਕਿਸਾਨਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਦਾ ਆਪਾਂ ਨਾਲ ਹੋ ਕੇ ਉਹਨਾਂ ਦਾ ਹੱਲ ਕੀਤਾ ਜਾਏਗਾ, ਤੇ ਹੋਰ ਵੀ ਜੋ ਵੀ ਉਹਨਾਂ ਦੀ ਮਾਰਕੀਟ ਕਮੇਟੀ ਦੀਆਂ ਜੋ ਵੀ ਮੁਸ਼ਕਲਾਂ ਹੋਣਗੀਆਂ, ਮੰਡੀਆਂ ਵਾਲਿਆਂ ਦੀਆਂ, ਜਿਹੜੀ ਆੜ੍ਹਤੀਆਂ ਦੀਆਂ ਜਾਂ ਕਿਸਾਨਾਂ ਦੀਆਂ, ਉਹਨਾਂ ਦਾ ਆਪਾਂ ਹੱਲ ਕੀਤਾ ਜਾਊਗਾ।
ਅੱਜ ਬਣਦੇ ਮਾਨ ਸਨਮਾਨ ਦੇਖਦੇ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ, ਜਿਹੜਾ ਤੁਹਾਨੂੰ ਚੇਅਰਮੈਨੀ ਦਾ ਅਹੁਦਾ ਮਿਲਿਆ ਵਾ? ਤੇ ਚੇਅਰਮੈਨੀ ਦਾ ਅਹੁਦਾ ਬੜਾ ਇੱਕ ਜ਼ਿੰਮੇਵਾਰ ਅਹੁਦਾ ਹੁੰਦਾ।
ਆਪਾਂ ਨੂੰ ਬੜੀ ਖੁਸ਼ੀ ਹੈ ਕਿ ਇਸ ਗੱਲ ਦਾ ਕਿ ਚਲੋ ਪਾਰਟੀ ਨੇ ਆਪਾਂ ਨੂੰ ਇਸ ਚੀਜ਼ ਦਾ ਮਾਣ ਸਤਿਕਾਰ ਦਿੱਤਾ ਵਾ, ਤੇ ਧੰਨਵਾਦ ਕਰਦੇ ਪਾਰਟੀ ਦਾ।
ਜੀ ਭਾਜੀ, ਕੀ ਕਹਿਣਾ ਚਾਹੋਗੇ ਅੱਜ ਆਮ ਆਦਮੀ ਪਾਰਟੀ ਦੇ ਆਮ ਵਰਕਰ ਦੇ ਤੌਰ ਤੇ ਜਿਹੜੇ ਕੰਮ ਕਰਨ ਵਾਲੇ ਅਹੁਦੇ ਦਿੱਤੇ ਜਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੇ ਛੋਟੇ ਵੀਰ ਤਜਿੰਦਰ ਸਿੰਘ ਰਿੰਪੀ ਦੇ ਘਰ ਪਹੁੰਚਿਆ, ਜਿਨ੍ਹਾਂ ਨੂੰ ਸਾਡੀ ਹਾਈ ਕਮਾਂਡ ਨੇ ਇਹਨਾਂ ਨੂੰ ਮਾਰਕੀਟ ਕਮੇਟੀ ਭੁਲੱਥ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਮੈਂ ਪਾਰਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕ ਵਰਕਰ ਦਾ ਇਹਦੇ ਕੰਮ ਦਾ ਮੁੱਲ ਪਾਇਆ ਹੈ। ਆਮ ਆਪਾਂ ਸੁਣਦੇ ਆਏ ਅੱਗੇ ਜੋ ਵੀ ਨੇ, ਜਾਂ ਪੈਸੇ ਦੇ ਨਾਲ ਕੋਈ ਬੰਦੇ ਬਣਾਏ ਜਾਂਦੇ ਸੀ ਜਾਂ ਆਪਣੇ ਨਿੱਜੀ ਤੌਰ ਤੇ ਰਿਸ਼ਤੇਦਾਰੀ ਨੂੰ ਬਣਾਈ ਜਾਂਦੇ ਸੀ, ਪਰ ਇੱਕ ਆਮ ਆਦਮੀ ਪਾਰਟੀ ਐਸੀ ਹੈ ਜਿਹਨੇ ਇੱਕ ਆਪਣੇ ਵਰਕਰ ਦਾ ਮੁੱਲ ਪਾਇਆ ਹੈ, ਕਿਉਂਕਿ ਇਹ ਸਭ ਤੋਂ ਪੁਰਾਣਾ ਵਰਕਰ ਇਹ ਵੇ ਜੋ ਚਾਰ ਬਲਾਕ ਪ੍ਰਧਾਨ ਪਹਿਲਾਂ ਚੁਣੇ ਗਏ ਸੀ, ਅਸੀਂ ਵੀ ਬਾਅਦ ਚ ਆਏ ਹਾਂ। ਇਹ ਚਾਰ ਪ੍ਰਧਾਨ ਪਹਿਲਾਂ ਬਲਾਕ ਪ੍ਰਧਾਨ ਚੁਣੇ ਗਏ ਸੀ। ਉਸ ਤੋਂ ਬਾਅਦ ਜਦੋਂ ਦੁਬਾਰਾ ਗੌਰਮੈਂਟ ਬਣੀ ਹੈ ਤੇ ਇਹਨਾਂ ਨੂੰ ਜਿਹੜਾ ਆਪਣਾ ਵਪਾਰਕ ਵਿੰਗ ਦੇ ਪੰਜਾਬ ਗੌਰਮੈਂਟ ਵੱਲੋਂ ਇਹਨਾਂ ਨੂੰ ਉਹਦਾ ਜਨਰਲ ਸਕੱਤਰ ਲਗਾਇਆ ਗਿਆ ਸੀ।
ਹੁਣ ਇਹਨਾਂ ਨੂੰ ਕੱਲ੍ਹ ਜਿਹੜਾ ਹੈ ਮਾਰਕੀਟ ਕਮੇਟੀ ਭੁਲੱਥ ਦੇ ਚੇਅਰਮੈਨ ਨਿਯੁਕਤ ਕੀਤੇ ਨੇ। ਮੈਂ ਇਹ ਪਰਿਵਾਰ ਨੂੰ ਵੀ ਔਰ ਇਹਦੇ ਰਿਸ਼ਤੇਦਾਰਾਂ, ਸਾਰੇ ਭੈਣ ਭਰਾਵਾਂ ਨੂੰ ਇਹਨਾਂ ਨੂੰ ਵਧਾਈ ਦਿੰਦਾ ਹਾਂ ਔਰ ਪਾਰਟੀ ਦਾ ਧੰਨਵਾਦ ਕਰਦਾ।
ਔਰ ਕੀ ਕਹਿਣਾ ਚਾਹੋਗੇ, ਕਿਸਾਨਾਂ ਦਾ ਮਸਲਾ ਇੱਕ ਬੜਾ ਗੰਭੀਰ ਮਸਲਾ ਦਿੱਲੀ ਦੇ ਵਿੱਚ, ਉਹਦੇ ਪ੍ਰਤੀ ਕੀ ਮੈਸੇਜ?
ਉਹਦੇ ਵਿੱਚ ਆਪਣਾ ਮਸਲਾ ਪੰਜਾਬ ਦਾ ਜਿਹੜਾ ਹੈ ਨਾ, ਬੀਜੇਪੀ ਆਪਣੇ ਨਾਲ ਬਹੁਤ ਜਿਹੜਾ ਹੈ ਨਾ ਵਿਤਕਰਾ ਕਰਦੀ ਹੈ, ਕਿਉਂ ਸ਼ੁਰੂ ਤੋਂ ਤੁਹਾਨੂੰ ਪਤਾ ਹੈ ਕਿ ਇਹ ਆਪਣੇ ਨਾਲ ਇਸੇ ਤਰ੍ਹਾਂ ਹੀ ਕਰਦੀ ਆਈ ਹੈ। ਹੁਣ ਵੀ ਇਹ ਕੋਈ ਮੁੱਦਾ ਵੱਡਾ ਨਹੀਂ ਹੈਗਾ। ਤੁਹਾਨੂੰ ਪਤਾ ਹੈ ਕਿ ਬੜੇ ਬੜੇ ਘਰਾਣਿਆਂ ਵਾਲੇ ਇਹਨਾਂ ਨਾਲ ਪੈਸਾ ਲੈ ਕੇ ਜਿਹੜੇ ਇੱਥੋਂ ਭੱਜ ਗਏ ਨੇ। ਜਿਹੜਾ ਇੱਕ ਬੰਦੇ ਨੇ ਪੈਸਾ ਲੱਗਾ, ਉਹਨਾਂ ਆਪਣਾ ਕਰਜ਼ਾ ਆਪਣੇ ਸਿਰ ਤੇ ਨਹੀਂ ਹੈਗਾ। ਜੇਕਰ ਉਹਨਾਂ ਦਾ ਪੈਸਾ ਹੀ ਵਾਪਸ ਕਰਾ ਕੇ ਇਹਨਾਂ ਕਿਸਾਨਾਂ ਦਾ ਮਾਫ ਕੀਤਾ ਜਾਵੇ, ਇਹਨਾਂ ਨੂੰ ਐਮਐਸਪੀ ਬਣਦੀ ਦਿੱਤੀ ਜਾਵੇ ਤੇ ਇਹਨਾਂ ਦਾ ਹੱਲ ਹੋ ਸਕਦਾ। ਆਮ ਆਦਮੀ ਪਾਰਟੀ।